ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਦਾਅਵੇ ਦੀ ਜੋ ਇਤਿਹਾਸ ਵਿੱਚ ਕਾਫੀ ਵਾਰ ਸੁਣਾਇਆ ਗਿਆ ਹੈ ਕਿ rani victoria, ਜਿਸ ਨੇ 1837 ਤੋਂ 1901 ਵਿੱਚ ਬਰਤਾਨੀਆ ਤੇ ਰਾਜ ਕੀਤਾ, ਉਹ ਇਤਿਹਾਸ ਦੀ ਸਭ ਤੋਂ ਵੱਡੀ ਡਰੱਗ ਡੀਲਰ ਸੀ। ਪਰ ਕੀ ਇਹ ਗੱਲ ਸੱਚ ਸੀ ਜਾਂ ਸਿਰਫ ਝੂਠੀ ਖਬਰ? ਇਹ ਦਾਅਵੇ ਦੀ ਜੜ੍ਹ 19ਵੀਂ ਸਦੀ ਵਿੱਚ ਜਾ ਕੇ ਮਿਲਦੀ ਹੈ, ਜਦੋਂ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ ਅਫੀਮ ਦੇ ਵਪਾਰ ਦੀ ਸ਼ੁਰੂਆਤ ਕੀਤੀ ਸੀ। ਇਹ ਅਫੀਮ ਮੁੱਖ ਤੌਰ 'ਤੇ ਭਾਰਤ ਵਿੱਚ ਉਗਾਈ ਜਾਂਦੀ ਸੀ, ਜਿਵੇਂ ਕਿ ਯੂਪੀ ਅਤੇ ਬਿਹਾਰ ਦੇ ਇਲਾਕਿਆਂ ਵਿੱਚ, ਅਤੇ ਬਾਅਦ ਵਿੱਚ ਚੀਨ ਵਿੱਚ ਵੇਚੀ ਜਾਂਦੀ ਸੀ, ਜਿੱਥੇ ਕਈ ਲੋਕ ਨਸ਼ੇ ਦੇ ਆਦੀ ਹੋ ਗਏ ਸਨ। 1839 ਵਿੱਚ ਚੀਨ ਨੇ ਇਹ ਵਪਾਰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਪਹਿਲਾ ਓਪੀਅਮ ਯੁੱਧ ਹੋਇਆ। ਇਹ ਯੁੱਧ 1840 ਤੋਂ 1842 ਵਿੱਚ ਚੱਲਿਆ। ਇਸ ਵਿੱਚ ਬਰਤਾਨੀਆ ਨੇ ਚੀਨ ਨੂੰ ਹਰਾ ਦਿੱਤਾ ਅਤੇ ਹਾਂਗਕਾਂਗ ਉੱਤੇ ਕਬਜ਼ਾ ਕਰ ਲਿਆ। ਪਰ ਇਹ ਸਭ ਕੁਝ rani victoria ਦੀ ਸਿੱਧੀ ਲੀਡਰਸ਼ਿਪ ਅਧੀਨ ਨਹੀਂ ਹੋਇਆ। ਇਹ ਸਾਰਾ ਵਪਾਰ ਬ੍ਰਿਟਿਸ਼ ਸਰਕਾਰ ਅਤੇ ਈਸਟ ਇੰਡੀਆ ਕੰਪਨੀ ਦੁਆਰਾ ਕੀਤਾ ਗਿਆ ਸੀ। rani victoria ਨੇ ਕਦੇ ਵੀ ਖੁਦ ਨਸ਼ਿਆਂ ਦੀ ਤਸਕਰੀ ਨਹੀਂ ਕੀਤੀ। ਅਸਲ ਵਿੱਚ rani victoria ਨੂੰ ਨਸ਼ਾ ਵਿਕਰੇਤਾ ਕਹਿਣਾ ਇਤਿਹਾਸ ਦੀ ਗਲਤ ਵਿਆਖਿਆ ਹੈ। ਇਹ ਸਾਰਾ ਕੁਝ ਵਿਸ਼ਾਲ ਸਿਆਸੀ ਅਤੇ ਸਿਸਟਮ ਦਾ ਹਿੱਸਾ ਸੀ, ਨਾ ਕਿ ਕਿਸੇ ਇੱਕ ਵਿਅਕਤੀ ਦੀ ਸਿੱਧੀ ਜ਼ਿੰਮੇਵਾਰੀ। ਇਤਿਹਾਸ ਨੂੰ ਜਾਣੋ ਪਰ ਸਹੀ ਤਰੀਕੇ ਨਾਲ। rani victoria ਨੂੰ ਨਸ਼ਾ ਵਿਕਰੇਤਾ ਕਹਿਣਾ ਸਿਰਫ ਇੱਕ ਅਧੂਰੀ ਅਤੇ ਗਲਤ ਕਹਾਣੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਸਾਡਾ ਚੈਨਲ History of Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।